ਮੈਂ ਗਰੀਬੀ ਅੱਤ ਦੀ ਦੇਖੀ ਹੈ। ਮੇਰੇ ਫਾਦਰ ਸਾਹਿਬ ਬੈਂਕ 'ਚ ਚਪੜਾਸੀ ਸੀ, ਪੀਅਨ ਸੀ, ਔਰ ਉਹਨਾਂ ਦਾ ਸੁਪਨਾ ਸੀ ਕਿ ਮੈਂ ਆਪਣੇ ਬੱਚਿਆਂ ਨੂੰ ਪੜ੍ਹਾ ਕੇ ਕਾਮਯਾਬ ਕਰਾਂ ਔਰ ਇੱਕ ਸਿੱਖਿਅਤ ਸਮਾਜ ਦੀ ਉਹਦੇ ਵਿੱਚ ਹਿੱਸਾ ਪਾਵਾਂ, ਰਚਨਾ ਕਰਾਂ। ਸੋ ਮੈਂ ਸਭ ਤੋਂ ਪਹਿਲਾਂ ਤੇ ਆਪਣੇ ਪਿਤਾ ਜੀ ਦਾ, ਜੋ ਅੱਜ ਇਸ ਦੁਨੀਆ 'ਚ ਨਹੀਂ ਹੈ, ਜਿਨ੍ਹਾਂ ਦੀ ਸੋਚ ਬਹੁਤ ਵੱਡੀ ਸੀ, ਮੈਂ ਉਹਨਾਂ ਦਾ ਧੰਨਵਾਦ ਕਰਦਾ, ਆਪਣੇ ਪਰਿਵਾਰ ਦਾ ਧੰਨਵਾਦ ਕਰਦਾ। ਤੇ ਮੈਨੂੰ ਡਾਕਟਰ ਬਣਾਇਆ। ਡਾਕਟਰ ਬਣਨ ਤੋਂ ਬਾਅਦ ਜਦੋਂ ਮੈਂ ਰਾਜਨੀਤੀ 'ਚ ਆਉਣ ਦਾ ਮੇਰਾ ਇੱਕੋ ਹੀ ਮਕਸਦ ਸੀ ਕਿ ਗਰੀਬਾਂ ਦਾ ਵਿਕਾਸ, ਗਰੀਬੀ ਨੂੰ ਦੂਰ ਕਰਨਾ, ਸਮਾਜ ਨੂੰ ਸ਼ਿਕਸ਼ਿਤ ਕਰਨਾ, ਪੜ੍ਹਾਉਣਾ, ਇਹ ਮੇਰਾ ਇੱਕੋ ਇੱਕ ਮਿਸ਼ਨ ਰਿਹਾ। ਮੈਂ ਕਾਂਗਰਸ 'ਚ ਆਇਆ ਔਰ ਕਰੀਬ ਕਰੀਬ ਮੈਂ 12 ਸਾਲ ਕਾਂਗਰਸ ਪਾਰਟੀ 'ਚ ਰਿਹਾ ਔਰ ਪਿਛਲੀ ਸਰਕਾਰ 'ਚ ਹੁੰਦੇ ਹੋਏ ਵੀ ਦਾਸ ਨੇ ਰਿਕਾਰਡ ਤੋੜ ਕੰਮ ਕੀਤੇ। ਔਰ ਮੈਂ ਇੰਨਾ ਜ਼ਰੂਰ ਕਹਿਣਾ ਚਾਹੁੰਦਾ ਚੀਮਾ ਸਾਹਿਬ ਕਿ ਸਾਡੇ ਹਲਕੇ ਦੇ ਵਿੱਚ, ਚੱਬੇਵਾਲ ਦੇ ਵਿੱਚ ਕਾਂਗਰਸ ਜਦੋਂ ਮੈਂ 17 ਜਿੱਤਿਆ ਤੇ 45 ਸਾਲ ਬਾਅਦ ਉੱਥੇ ਕਾਂਗਰਸ ਜਿੱਤੀ ਸੀ। ਔਰ ਉਸ ਤੋਂ ਬਾਅਦ ਲਗਾਤਾਰ ਤੁਸੀਂ ਜਿਸ ਤਰ੍ਹਾਂ ਤੁਹਾਨੂੰ ਸਭ ਨੂੰ ਪਤਾ ਹੈ ਕਿ ਆਮ ਆਦਮੀ ਪਾਰਟੀ ਦੀ ਇੱਕ ਹਨੇਰੀ ਸੀ, ਇੱਕ ਤੂਫਾਨ ਸੀ, ਉਦੋਂ ਵੀ Hoshiarpur ਦੇ ਵਿੱਚ ਇਕੱਲੀ ਜਿਹੜੀ ਸੀਟ ਹੈ ਉਹ ਦਾਸ ਨੇ, ਲੋਕਾਂ ਨੇ ਪਿਆਰ ਦਿੱਤਾ, ਆਪਣਾ ਭਰੋਸਾ ਜਤਾਇਆ। ਤੇ ਮੇਰਾ ਇੱਕੋ ਹੀ ਸੋਚ ਰਹੀ ਹੈ, ਮੈਂ ਬਹੁਤ ਧੰਨਵਾਦ ਕਰਦਾ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਪ੍ਰੈਜ਼ੀਡੈਂਟ ਆਮ ਆਦਮੀ ਪਾਰਟੀ ਪੰਜਾਬ, ਸਾਡੇ ਸੀਐਮ ਸਾਹਿਬ ਔਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ, Convener Aam Aadmi Party, national convener Aam Aadmi Party ਔਰ ਮੁੱਖ ਮੰਤਰੀ ਦਿੱਲੀ। ਮੈਂ ਉਹਨਾਂ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਅੱਜ ਮੈਨੂੰ ਆਪਣੀ ਪਾਰਟੀ ਦੇ ਵਿੱਚ ਸ਼ਾਮਲ ਕਰਵਾਇਆ। ਔਰ ਸ਼ਾਮਲ ਹੋਣ ਦਾ ਬਹੁਤ ਵੱਡਾ ਕਾਰਨ ਹੈ ਕਿ ਅੱਜ ਇਹ ਪਾਰਟੀ ਜਿਹੜੀ ਹੈ, ਭਾਰਤ ਰਤਨ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਤੇ ਸ਼ਹੀਦ ਆਜਮ ਸਰਦਾਰ ਭਗਤ ਸਿੰਘ ਜੀ, ਉਹਨਾਂ ਦੀ ਸੋਚ ਤੇ ਅੱਜ ਇਹ ਪਾਰਟੀ ਜਿਹੜੀ, ਅੱਜ ਇਹ ਸਰਕਾਰ ਹੈ, ਉਹ ਪਹਿਰਾ ਦੇ ਰਹੀ ਹੈ। ਖਾਸ ਤੌਰ ਤੇ ਭਾਰਤ ਰਤਨ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ, ਉਹਨਾਂ ਦੀ ਸੋਚ, ਪੜੋ, ਜੋੜੋ ਤੇ ਸੰਘਰਸ਼ ਕਰੋ। ਔਰ ਅੱਜ ਜੋ ਐਜੂਕੇਸ਼ਨ ਸਰਵਿਸਿਜ਼ ਨੇ, ਜੋ ਅੱਜ ਸਕੂਲ ਐਜੂਕੇਸ਼ਨ ਹੈ, ਅੱਜ ਸਾਡੀ ਇਸ ਸਰਕਾਰ ਦਾ ਜੋ ਮੇਨ ਏਜੰਡਾ ਹੈ ਉਹ ਪੜ੍ਹਾਈ ਹੈ, ਜੋ ਕਿ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦੇ ਸੁਪਨਿਆਂ ਨੂੰ ਬਹੁਤ ਮੇਲ ਖਾਂਦੀ ਹੈ। ਔਰ ਉਸ ਤੋਂ ਵੀ ਉੱਪਰ ਮੈਂ ਸਮਝਦਾ ਕਿ ਸਾਡੇ ਹਰ ਸਿਟੀਜ਼ਨ ਲਈ, ਹਰ ਦੇਸ਼ ਵਾਸੀ ਲਈ, ਹਰ ਪੰਜਾਬੀ ਲਈ ਜਿਹੜੀਆਂ ਸਿਹਤ ਸੇਵਾਵਾਂ ਉਹ ਬਹੁਤ ਜ਼ਰੂਰੀ ਹੈ। ਔਰ ਜਿਸ ਤਰ੍ਹਾਂ ਅੱਜ ਪੂਰੇ ਪੰਜਾਬ ਦੇ ਵਿੱਚ ਮਾਨਯੋਗ ਮੁੱਖ ਮੰਤਰੀ ਪੰਜਾਬ ਮਾਨ ਸਾਹਿਬ ਵੱਲੋਂ ਆਮ ਆਦਮੀ ਕਲੀਨਿਕ ਜਾਂ ਸਿਹਤ ਸੇਵਾਵਾਂ ਬਿਹਤਰ ਕਰਨ ਦੇ ਲਈ ਉਪਰਾਲੇ ਕੀਤੇ ਜਾ ਰਹੇ ਆ, ਮੈਂ ਉਹਨਾਂ ਦੀ ਇਸ ਸੋਚ ਤੋਂ ਪ੍ਰਭਾਵਿਤ ਹਾਂ। ਔਰ ਦੂਸਰਾ ਸਭ ਤੋਂ ਵੱਡੀ ਗੱਲ ਕਿ ਬਿਜਲੀ ਫ੍ਰੀ ਪਹਿਲਾਂ ਵੀ 200 ਯੂਨਿਟ ਮਿਲਦੀ ਸੀ, ਪਰ ਇਹ ਜੋ ਵੱਡੀ ਸੋਚ ਹੈ ਕਿ 600 ਯੂਨਿਟ, 300 ਯੂਨਿਟ ਹਰ ਮਹੀਨੇ, ਔਰ ਉਸ ਤੋਂ ਵੀ ਵੱਡੀ ਗੱਲ ਹਰ ਗਰੀਬ ਨੂੰ, ਪਹਿਲਾਂ ਸਰਕਾਰਾਂ ਦੀ ਪਾਲਿਸੀ 'ਚ ਹਮੇਸ਼ਾ ਸ਼ਾਮਲ ਹੁੰਦਾ ਸੀ ਜਾਂ ਐਸਸੀ ਜਾਂ ਬੀਸੀ ਪਰਿਵਾਰ, ਪਰ ਇਸ ਵਾਰ ਜੋ ਸਰਕਾਰ ਦੀ ਜੋ ਵਿਜ਼ਨ ਹੈ ਕਿ ਹਰ ਪਰਿਵਾਰ ਨੂੰ ਜਿਹੜਾ ਵੀ ਡਿਜ਼ਰਵਿੰਗ ਹੈ 600 ਯੂਨਿਟ ਤੋਂ ਘੱਟ ਲਗਭਗ 90% ਪਰਿਵਾਰਾਂ ਨੂੰ ਜੋ ਫ੍ਰੀ ਬਿਜਲੀ ਦਿੱਤੀ ਹੈ, ਮੈਂ ਸਮਝਦਾ ਕਿ ਇਹ ਬਹੁਤ ਵੱਡੀ ਸੋਚ ਹੈ। ਔਰ ਉਸ ਤੋਂ ਵੀ ਅੱਗੇ ਜਾ ਕੇ ਅੱਜ ਸਾਡੇ ਨੌਜਵਾਨ ਬੇਰੁਜ਼ਗਾਰ ਨੇ, ਜਦ ਕਿ ਸਰਕਾਰਾਂ, ਚੀਮਾ ਸਾਹਿਬ ਨੇ, ਮੀਤ ਹੇਰ ਜੀ ਨੇ ਠੀਕ ਦੱਸਿਆ ਕਿ ਜਦੋਂ EMPLOYMENT ਦੀ ਗੱਲ ਆਉਂਦੀ ਤੇ ਅਖੀਰਲੇ ਸਾਲਾਂ 'ਚ ਉਹ ਗੱਲ ਆਉਂਦੀ ਆ, ਔਰ ਅੱਜ ਮਹਿਜ਼ 2 ਸਾਲ ਦੇ ਵਿੱਚ 40,000 ਤੋਂ ਜ਼ਿਆਦਾ ਨੌਕਰੀਆਂ ਦੇਣਾ ਮੈਂ ਸਮਝਦਾ ਕਿ ਕਾਬਲੇ ਤਾਰੀਫ ਹੈ। ਔਰ ਵਿਮਨ ਇੰਪਾਵਰਮੈਂਟ ਤੇ ਗੱਲ ਕਰਨਾ, ਮਹਿਲਾਵਾਂ ਦੇ ਹੱਕਾਂ ਦੇ ਲਈ ਗੱਲ ਕਰਨਾ, ਸੋ ਸਾਰੇ ਸਰਕਾਰ ਦੇ ਜੋ ਮਿਸ਼ਨ, ਜੋ ਸੁਪਨੇ ਹੈ, ਸਰਕਾਰ ਉਹਨਾਂ ਤੇ ਦਿਨ ਰਾਤ ਕੰਮ ਕਰ ਰਹੀ ਹੈ। ਔਰ ਮੈਂ ਇੱਕ ਹੋਰ ਚੀਜ਼ ਤੋਂ ਚੀਮਾ ਸਾਹਿਬ ਜੋ ਪ੍ਰਭਾਵਿਤ ਹੋਇਆ, ਮੈਂ ਮਾਨ ਸਾਹਿਬ ਨੂੰ ਮਿਲਿਆ ਔਰ ਉਹਨਾਂ ਨੂੰ ਬੇਨਤੀ ਕੀਤੀ ਕਿ ਸਰ, ਸਾਡੇ Hoshiarpur ਦੇ ਵਿੱਚ ਬਹੁਤ ਸਾਰੇ ਕੱਚੇ ਘਰ ਨੇ, ਕੱਚੀਆਂ ਛੱਤਾਂ ਨੇ, ਡਿੱਗਣ ਵਾਲੀਆਂ ਨੇ, ਤੇ ਉੱਥੇ ਕਰੀਬ ਉਹਨਾਂ ਨੂੰ ਕਰੀਬ ਕਰੀਬ 5 ਕਰੋੜ ਰੁਪਈਆ ਜਿਹੜੀ ਜ਼ਰੂਰਤ ਹੈ। ਪਹਿਲਾਂ ਮਿਲਿਆ ਮੈਂ ਤੇ ਮਾਨਯੋਗ ਵਿੱਤ ਮੰਤਰੀ ਪੰਜਾਬ, ਉਹਨਾਂ ਦਾ ਵੀ ਧੰਨਵਾਦ ਕਰਦਾ ਕਿ ਉਹਨਾਂ ਨੇ ਵਿਦਆਊਟ ਐਨੀ ਡਿਲੇ ਉਹ ਫੰਡ ਜਾਰੀ ਵੀ ਕੀਤੇ, ਕਿਉਂਕਿ ਪਹਿਲਾਂ ਸੈਂਕਸ਼ਨਡ ਸੀ। ਸੋ ਮੈਂ ਸਮਝਦਾ ਕਿ ਗਰੀਬਾਂ ਦੇ ਲਈ ਐਡੀ ਵੱਡੀ ਸੋਚ ਜਿਹੜੀ ਹੈ, ਉਸ ਤੋਂ ਮੈਂ ਅਤੀ ਪ੍ਰਭਾਵਿਤ ਹਾਂ। ਤੇ ਮੈਂ ਚੀਮਾ ਸਾਹਿਬ ਨੂੰ ਇਹ ਵੀ ਬੇਨਤੀ ਕਰਨੀ ਚਾਹੁੰਦਾ, ਮੁੱਖ ਮੰਤਰੀ ਸਾਹਿਬ ਨੂੰ ਵੀ ਬੇਨਤੀ ਕੀਤੀ ਹੈ ਕਿ ਮੇਰਾ ਸੁਪਨਾ ਕੋਈ ਵੀ ਘਰ, ਕੋਈ ਵੀ ਛੱਤ, ਕਿਸੇ ਗਰੀਬ ਦੇ ਘਰ ਦੀ ਛੱਤ ਕੱਚੀ ਨਾ ਰਹੇ, ਹਰ ਛੱਤ ਨੂੰ ਪੱਕੀ ਦੇਖਣਾ, ਇਹ ਮੇਰਾ ਚੀਮਾ ਸਾਹਿਬ ਸੁਪਨਾ ਹੈ। ਔਰ ਬਾਕੀ ਪਾਰਟੀ ਦੇ ਸਿਪਾਹੀ ਦੇ ਤੌਰ ਤੇ, ਸਮਰਪਿਤ ਸਿਪਾਹੀ ਦੇ ਤੌਰ ਤੇ ਮੈਂ ਕੰਮ ਕਰਦਾ ਰਵਾਂਗਾ। ਤੇ ਅਖੀਰ ਦੇ ਵਿੱਚ ਮੈਂ ਫਿਰ ਇਹ ਵੀ ਜ਼ਰੂਰ ਕਹਿਣਾ ਚਾਹੁੰਦਾ ਕਿ ਹੋਰ ਵੀ ਜਿੰਨੇ ਸਾਡੇ ਹਲਕੇ ਦੀਆਂ ਸਮੱਸਿਆਵਾਂ ਵੀ ਸੀ ਚੀਮਾ ਸਾਹਿਬ, ਉਹ ਵੀ ਮੈਂ ਮੁੱਖ ਮੰਤਰੀ ਸਾਹਿਬ ਨਾਲ ਗੱਲ ਕੀਤੀ ਕਿ ਕੁਝ 5-6 ਦੇ ਕਰੀਬ 18 ਫੁੱਟ ਸੜਕਾਂ ਚੌੜੀਆਂ ਹੋਣ ਵਾਲੀਆਂ ਜਾਂ ਪਿੰਡਾਂ ਦੇ ਵਿੱਚ ਬਹੁਤ ਸਾਰੇ ਕੰਮ ਹੋਣ ਵਾਲੇ ਆ, ਉਹ ਵੀ ਮੁੱਖ ਮੰਤਰੀ ਸਾਹਿਬ ਨੇ, ਮੈਂ ਵਿੱਤ ਮੰਤਰੀ ਸਾਹਿਬ ਨੂੰ ਵੀ ਬੇਨਤੀ ਕਰਦਾ, ਉਹ ਵੀ ਉਹਨਾਂ ਨੇ ਕਿਹਾ ਵੀ there is no problem, ਸਾਡਾ ਕੰਮ ਹੈ ਮਿਹਨਤ ਕਰਨਾ। ਤੁਸੀਂ ਜੋ ਵੀ ਸਮੱਸਿਆਵਾਂ ਹਲਕੇ ਦੀਆਂ, ਲੋਕ ਸਭਾ ਹਲਕੇ ਦੀਆਂ, ਵਿਧਾਨ ਸਭਾ ਹਲਕਿਆਂ ਦੀਆਂ ਜੋ ਵੀ ਸਮੱਸਿਆਵਾਂ ਤੁਸੀਂ ਦੱਸੋਗੇ, ਅਸੀਂ ਉਹਨਾਂ ਦੇ ਪ੍ਰਤੀ ਆਪਣਾ ਦਿਨ ਰਾਤ ਪਹਿਰਾ ਦੇਵਾਂਗੇ। ਸੋ ਮੈਂ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ ਸਾਰੇ ਮੀਡੀਆ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ। Thank you.